ਮੈਂ ਰਾਸ਼ਟਰੀ ਪਪਗੱਜੇ ਸੇਡ ਸਿਰਫ ਸਨਾ ਭਾਰਤੀ ਦੂੰ ਅੱਜ ਦਾ ਇਹ ਪ੍ਰਦਰਸ਼ਨ ਸੀ ਉਹਦੇ ਵਿੱਚ ਸਭ ਨੂੰ ਪਤਾ ਦਾ ਕਿ ਬੜੀ ਮੰਦ ਭਾਗੀ ਘਟਨਾ ਜਿਹੜੀ ਪੰਜਾਬ ਚ ਕੁਝ ਸਮੇਂ ਤੋਂ ਚੱਲੀ ਆ ਰਹੀ ਹੈ ਪਿਛਲੇ ਦਿਨੋਂ ਅੰਮ੍ਰਿਤਸਰ ਗੁਰੂ ਨਗਰ ਦੇ ਵਿੱਚ ਵੱਡੀ ਮਾਤਰਾ ਵਿੱਚ ਗਾਉਂ ਦਾ ਮਾਲ ਦੀ ਫੈਕਟਰੀ ਦਾ ਮਿਲਣਾ ਬੜਾ ਹੀ ਚਿੰਤਾ ਦਾ ਵਿਸ਼ੇ ਬਣਿਆ ਅਸੀਂ ਸਾਰੇ ਇਦੂ ਸੁਗਠਣਾ ਨਾਲ ਇੱਕ ਪ੍ਰਲਗ ਕੀਤਾ ਸੀ ਕਿ ਅੱਜ ਅਸੀਂ ਸਾਰੇ ਇਕੱਠੇ ਹੋ ਗਏ ਇੱਕ ਮੰਗ ਪੱਤਰ BC ਸਾਨੂੰ ਦਿਵਾਗੇ ਜਿਸ ਦੇ ਸਾਡੀਆਂ ਮੁੱਖੇ ਮੰਗਾਂ ਗਿਆ ਸੀ ਜਿਨ੍ਹਾਂ ਦੇ ਵੀ ਆ ਕੰਮ ਆਪਿਆ ਕਰਦੇ ਨੇ ਉਹਨਾਂ ਦੇ 302 ਦਾ ਪਰਚਾ ਦਰਜ ਕੀਤਾ ਜਾਵੇ। ਔਰ ਜਿਹੜੇ ਲੋਕ ਇਹਨਾਂ ਦੇ ਵਾਸਤੇ ਕਿਰਵੀ ਰਾਜਨੀਤਿਕ ਸ਼ੇਨਾਂ ਲੋਕਾਂ ਨੂੰ ਗਈ ਕਿਉਂਕਿ ਕੋਈ ਵੀ ਕੰਮ ਰਾਜਨੀਤਿਕ ਸ਼ੇਨ ਤੋਂ ਬਿਨਾਂ ਨਹੀਂ ਹੋ ਸਕਦਾ। ਪਹਿਲਾਂ ਫਗਵਾੜੇ ਫੈਕਟਰੀ ਫੜੀ ਗਈ ਉਸ ਤੋਂ ਬਾਅਦ ਜਲੰਧਰ ਫੈਕਟਰੀ ਫੜੀ ਗਈ। ਉਹ ਯੋ ਲੋਕ ਆਪਣੀ ਫੈਕਟਰੀ ਦੁਆਰਾ ਅੰਬਰਸਤ ਚਲਾ ਰਹੇ ਨੇ। ਲੰਬੇ ਸਮੇਂ ਤੋਂ ਇਹ ਫੈਕਟਰੀ ਚੱਲ ਰਹੀ ਹੈ। ਹੋਰ ਵੀ ਕਿੰਨੀਆਂ ਇਹੋ ਜਿਹੀਆਂ ਫੈਕਟਰੀਆਂ ਗਊ ਮਾਸੀ ਚੱਲਦੀਆਂ ਹੋਣਗੀਆਂ। ਦਾ ਕੀ ਪ੍ਰਸ਼ਾਸਨ ਨੂੰ ਇਹਦਾ ਕੋ ਪਤਾ ਹੀ ਨਹੀਂ ਆ ਕਿ ਕਿੰਨੇ ਦਿਨ ਦਾ ਤੁਹਾਨੂੰ ਅਲਟੀਮੀਟਰ ਮਿਲਿਆ ਜੀ ਸਰ ਸਾਡੇ ਦੇ ਕਿਸਾਨ ਦੀ ਮੈਂ ਪਟਿਆ ਸੀ ਸਾਰੇ ਹਿੰਦੂ ਸੰਗਠਨਾ ਦਾ ਕਿ ਅਸੀਂ ਆਪਣੀ ਮੰਗਾਂ ਸਰਕਾਰ ਤੱਕ ਪਹੁੰਚਾਈਏ ਕਿ ਇਹਨਾਂ ਲੋਕਾਂ ਦੇ ਉੱਤੇ ਫાંਸੀ ਦੀ ਸਜ਼ਾ ਹੋਵੇ ਕਿ ਸਾਡੀ ਜਿਹੜੀ ਮਾਂ ਜਿੰਨੂੰ ਅਸੀਂ ਗਊ ਮਾਤਾ ਕਹਨੇ ਆ ਪੂਰਾ ਭਾਰਤ ਨੂੰ ਰਿਸ਼ੀ ਮੁਨੀਆ ਤੋਂ ਸਾਡੇ ਸਨਾਤਨ ਵਿੱਚ ਚੱਲਿਆ ਆੜਿਆ ਵਾ ਕਿ ਅਸੀਂ ਗਊ ਨੂੰ ਮਾਤਾ ਦਰਜਾ ਦਿੰਨੇ ਆ ਕਿ ਅੱਜ ਇੰਨਾ ਕਿ ਦਿਲ ਦੁਖੀ ਹੈ ਕਿ ਪੰਜਾਬ ਦੇ ਵਿੱਚ ਗੁਰੂ ਪੀਰਾਂ ਦੇ ਨਗਰੀ ਵਿੱਚ ਗਊ ਹੱਤਿਆਵਾਂ ਹੋਣੀਆਂ ਨੇ ਸਾਨੂੰ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਉਂਦੀ ਹੈ ਅਸੀਂ ਜਦੋਂ ਵੀ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਆ ਤੇ ਪ੍ਰਸ਼ਾਸਨ ਸਾਨੂੰ ਆਵਾਜ਼ ਬੁਲੰਦ ਕਰਨੀ ਨਹੀਂ ਦਿੰਦਾ ਅੱਜ ਤੁਸੀਂ ਦੇਖਿਆ ਦਾ ਸ਼ਾਂਤੀਪੂਰਨ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਸੀ ਤੇ ਸਾਨੂੰ ਕਿਸੇ ਤਰਸਰ ਜਾਣ ਦੀ ਬਜਾਏ ਆਸੀ ਗੇਟ ਚੌਂਕ ਦੇ ਵਿੱਚ ਹੀ ਪੁਲਿਸ ਨੇ ਬਲਪਰੋਕ ਰੋਕ ਲਿਤਾ ਗਿਆ ਸਾਡੀਆਂ ਜੜੀਆਂ ਮੰਗਾਂ ਹਈਆਂ ਮੈਂ ਜੜੀਆਂ ਸਾਡੀਆਂ ਮੰਗਾਂ ਹਈਆਂ ਉਹ ਤੁਹਾਨੂੰ ਦੱਸ ਦਿੱਤੀਆਂ ਗਈਆਂ ਨੇ ਔਰ ਜਲਦੀ ਹੀ ਜਿਹੜਾ ਹੋਗਾ ਵਾ ਅਸੀਂ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤੇ ਸੰਗਰਸ਼ ਹੋਰ ਦਿੱਖਾ ਕੀਤਾ ਜਾਏਗਾ ਜੈ ਹਿੰਦ ਜੈ ਭਾਰਤ ਅੱਜ ਅੰਮ੍ਰਿਤਸਰ ਦੇ ਵਿੱਚ ਹਿੰਦੂ ਸਮੂਹ ਸੰਗਠਨਾਂ ਦੁਆਰਾ ਪੰਜਾਬ ਸਰਕਾਰ ਦੇ ਖਿਲਾਫ ਰੋਜ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਾਡੀਆਂ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਜੇਰਾ ਇਮਰਾਨ ਖਾਨ ਜਿਨੇ ਫਗਵਾੜੇ ਤੇ ਵੀ ਗਊ ਮਾਲ ਦੀ ਫੈਕਟਰੀ ਲਗਾਈ ਸੀ ਅੰਮ੍ਰਿਤਸਰ ਤੇ ਵੀ ਫੈਕਟਰੀ ਲਗਾਈ ਸੀ ਉਸ ਤੇ 302 ਉਧਾ ਪਰਚਾ ਦਿੱਤਾ ਜਾਣਾ ਚਾਹੀਦਾ ਹੈ ਸਾਡੀ ਮੰਗ ਹੈ ਕਿ ਜਿਹੜਾ ਗਊ ਸੈਕਟਰ ਪੰਜਾਬ ਸਰਕਾਰ ਨੂੰ ਕਰੋੜਾ ਰੁਪਏ ਪੰਜਾਬ ਦੇ ਵਿੱਚ ਜਾਂਦਾ ਹੈ ਉਹ ਗਊ ਸਾਸਤੇ ਸਾਡੀ ਗਊ ਮਾਤਾ ਦਾ ਕੋਈ ਰੱਖ-ਰਖਾਵ ਨਹੀਂ ਕੀਤਾ ਜਾਂਦਾ ਉਸ ਰੱਖ-ਰਖਾਵ ਦਾ ਉਚਿਤ ਬਲੰਦ ਕੀਤੀ ਜਾਂ ਸਾਡੀ ਮੰਗ ਪੰਜਾਬ ਸਰਕਾਰ ਤੋਂ ਜਿਹੜੀ ਨਿੰੂ ਨੇ ਉਸ ਮੁਸਲਮਾਨ ਨੂੰ ਪਾਵੇ ਜਗਾ ਦਿੱਤੀ ਬਰਨਤਨ ਨੂੰ ਉਸ ਤੇ ਪਰਚਾ ਦੋਜੋਣਾ ਚਾਹੀਦਾ ਸਾਡੀ ਮੰਗ ਇਹ ਸਾਰੀ ਜ਼ਿੰਮੇਵਾਰੀ ਇਲਾਕਾ ਐਸਐਚਓ ਦੀ ਬੰਦੀ ਹੈ ਜੇ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਅਗਰ ਸਾਡੀਆਂ ਮੰਗਾਂ ਨਾ ਬਣੀਆਂ ਗਈਆਂ 15 ਦਿਨ ਦਾ ਟਾਈਮ ਦੇ ਰਿਹਾ ਜੇ ਸਾਡੀਆਂ ਮੰਗਾਂ ਨਾ ਬਣੀਆਂ ਗਈਆਂ ਤੇ ਅਸੀਂ ਮੰਨ ਰੋਟੇ ਬੈਠਾਂਗੇ ਨਾਲ ਮੈਂ ਇੱਕ ਹੋਰ ਕੋਸ਼ਿਸ਼ ਕਰਨਾ ਚਾਹਨਾ 올 ਇੰਡੀਆ ਹਿੰਦੂ ਸੰਗਠਨ ਕਮੇਟੀ ਦਾ ਮੈਂ ਰਾਸ਼ਟਰਪਤੀ ਅਹੁਦੇ ਦਾ ਲਾਤੇ ਅਗਰ ਜਿਹੜਾ ਤੁਲਸ ਬਲਾਜ ਉਹਨੂੰ 24 ਘੰਟੇ 72 ਘੰਟੇ ਦੇ ਅੰਦਰ ਫੜਦਾ ইমরান ਖਾਨ ਨੂੰ 1 ਲੱਖ ਰੁਪਇਆ ਜਨਾਬ ਆਲ ਇੰਡੀਆ ਜੈ ਜੱਲ ਜੈ ਜੱਲ ਜਿਹੜਾ ਵਿਅਕਤੀ ਇਮਰਾਨ ਖਾਨ ਦੀ ਸੂਚਨਾ ਦੇਗਾ ਉਹਨੂੰ ਵੀ 1 ਲੱਖ ਰੁਪਏ ਦਾ ਜਨਾਬ ਦਿੱਤਾ ਜਾਏਗਾ ਜੈ ਮੈਂ ਅੰਕਿਰ ਹੌਸਲਾ ਸ਼ਿਵ ਸਨਾਦੋ ਰਾਸ਼ਟਰਪਤੀ ਅੱਜ ਅਸੀਂ ਗਊ ਮਾਤਾ ਦੇ ਜੋ ਕਿ ਸਾਡੇ ਅੰਬਰਸਰ ਦੇ ਵਿੱਚ ਪਿਛਲੇ ਦਿਨੀ ਬੜਾ ਬੜੇ ਮਾਤਰਾ ਦੇ ਵਿੱਚ ਗਾਹ ਮਾਤਾ ਦੀ ਮਾਸ ਦੀ ਫੈਕਟਰੀ ਫੜੀ ਗਈ ਹੈ ਜਿਹੜੇ ਪੁੱਚੜ ਖੰਨਾ ਫੜਿਆ ਗਿਆ ਉਹ ਵੀ ਅਸੀਂ ਨੇ ਖੇਦੀ ਕਰਦੇ ਆ ਉਹਦੇ ਸਬੰਧ ਵਿੱਚ ਅੱਜ ਅਸੀਂ ਰੋਸ਼ ਪ੍ਰਦਰਸ਼ਨ ਰੱਖਿਆ ਸੀਗਾ ਸਾਰੇ ਸੰਗਠਨਾਂ ਨਾਲ ਮਿਲ ਕੇ ਸਾਰੇ ਹਿੰਦੂ ਸੰਗਠਨਾਂ ਨਾਲ ਮਿਲ ਕੇ ਅੰਮਰਸਰ ਦੇ ਦੋਰ ਸਾਡੇ ਵਿੱਚ ਐਵ ਹੈ ਕਿ ਜਿਹੜੇ ਜਿਹੜੇ ਫੈਕਟਰੀ ਚਲਾ ਰਹੇ ਆ ਫੈਕਟਰੀ ਮਾਲਕ ਉੱਤੇ 302 ਧਾਰਾ ਦੇ ਤਹਿਤ ਮੁਕਦਮਾ ਦਰਜ ਕਰਕੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਜਲਦ ਤੋਂ ਜਲਦ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ ਉਸ ਦਿਨ ਆ ਸਾਡੀ ਮੰਗ ਆ ਵੀ ਆ ਕਿ ਜਿਨ੍ਹਾਂ ਨੇ ਜਿਸ ਵੀ ਜਿਸ ਵੀ ਭਰਾ ਨੇ ਇਹਨਾਂ ਨੂੰ ਜਿਹੜੀ ਕਿ ਫੈਕਟਰੀ ਜਿਹੜੀ ਕਿਰਾਏ ਦੇ ਦਿੱਤੀ ਆ ਉਹਨੇ ਉਹ ਤਾਂ ਵੀ ਉਹੀ ਤਰ੍ਹਾਂ ਦੇ ਨਾਲ ਪਰਚਾਲਾ ਜਾਈਦਾ ਵਾ ਗਾਹ ਉੱਤੇ ਅਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਸਾਡੀ ਸਖਤ ਜਿਦਾਵਣੀ ਹੈ ਹਿੰਦੂਸ ਘਟੜਾ ਦੀ ਕਿ ਜੇ ਕਿਤੇ ਪੂਣ ਕਿਤੇ ਗਾਉਂ ਮਾਰ ਕੇ ਫੜਿਆ ਗਿਆ ਉਸ ਦੇ ਫਿਰ ਹਿੰਦੂਸ ਘਟੜਾ ਸਾਰੇ ਮਜ਼ਾਲਮ ਕੇ ਸਾਰੇ ਉਹਦਾ ਜਿਹੜਾ ਕਿ ਵਿਰਾਂਗੇ ਯਾਸ਼ੀਰਾਮ ਹਰ ਹਨ ਮਾਦੇ ਇਸ ਬਾਰੇ ਇਹ ਗੱਲ ਤੋਂ ਵਿਚਾਰ ਹੋ ਰਹੇ ਸੀਗੇ ਕਿ ਜਦੋਂ ਆਪਾਂ ਗਊ ਨੂੰ ਘਰ ਰੱਖਦੇ ਆ ਜਦੋਂ ਉਹ ਦੁੱਧ ਦਿੰਦੀ ਆ ਉਹਦੇ ਤਰਤੇ ਸਾਡੀ ਮਾਂ ਹੁੰਦੀ ਆ ਬਾਕੀ ਮੈਂ ਕਹਿੰਦਾ ਬਾਅਦ ਚੋ ਜਿਹੜੇ ਦੁੱਧ ਜੀ ਜਦੋਂ ਬੁੱਤ ਦੇਣਾ ਬੰਦ ਕਰ ਦਿੰਦੀ ਉਹਨੂੰ ਸੜਕਾਂ ਦੇ ਵਾਰਾ ਛੱਡ ਦਿੰਦੇ ਆ ਉਸ ਉੱਤੇ ਵੀ ਉਨੀ ਘਰ ਵਿੱਚ ਹੋਣੀ ਚਾਹੀਦੀ ਜਿੰਨੀ ਘਰ ਵਿੱਚ ਇਹਨਾਂ ਚੁੱਕਣ ਬੁੱਚੜ ਕੰਨਾ ਦੇ ਹੋਣੀ ਚਾਹੀਦੀ ਹੈ ਕਿ ਜਿਹੜੇ ਗਊ ਸੈਸ ਲੈ ਰਹੀ ਹੈ ਸਾਡੀ ਸਰਕਾਰ ਵਰਤੌਰ 'ਤੋਂ ਅੱਗੇ ਗਊਸ਼ਾਲਾ ਖੋਲੀਆਂ ਜਾਣੀਆਂ ਚਾਹੀਦੀਆਂ ਵਾ ਤਾਂ ਕਿ ਇਹਨਾਂ ਗਵਾਂ ਦੀਆਂ ਸੇਵਾ ਹੋ ਸਕਣ ਅਸੀਂ ਸੇਵਾ ਕਰ ਸਕੀਏ ਸਾਡੀ ਸਰਕਾਰ ਇੱਕ ਪੂਰਨ ਜੋਰ ਬੇਨਤੀ ਹੈ ਕਿ ਵਰਤੌਰ 'ਤੋਂ ਅੰਬਰਸਤੇ ਵੀ ਗਊਸ਼ਾਲਾ ਖੋਲੀਆਂ ਜਾਣ ਤਾਂ ਕਿ ਇਹੋ ਜਿਹੇ ਬੁੱੱਚੜਖਾਨੇ ਉਹਨਾਂ ਦੀ ਕੋਈ ਹਿੰਮਤ ਨਾ ਕਰ ਸਕੇ ਦੇਖੋ ਜੀ ਉਹ ਪ੍ਰਸ਼ਾਸਨ ਕਹਿ ਰਿਹਾ ਹੈ ਕਿ ਫਿਲਹਾਲ ਤੁਹਾਨੂੰ ਅੱਥੇ ਐਸ.ਡੀ.ਐਮ ਸਾਹਿਬ ਆਣਗੇ ਤੁਸੀਂ ਉੱਤੇ ਮੰਗ ਪੱਤਰ ਦੇ ਦਿਓ ਅਸੀਂ ਡੀ.ਸੀ ਦਫ਼ਤਰ ਤੱਕ ਜਾਣਾ ਵਾ ਪੱਕੀ ਸਾਡੀ ਪੁਰਨ ਜੋਰ ਪ੍ਰਸ਼ਾਸਨ ਕੇ ਬੇਨਤੀ ਹੈ ਕਿ ਸਾਨੂੰ ਡੀਸੀ ਦਫਤਰ ਤੱਕ ਰੋਸ਼ ਪ੍ਰਦਰਸ਼ਨ ਕੀਤਾ ਦਿੱਤਾ ਜਾਂਦਾ ਜੰਵੈਲ ਰਾਸ਼ਟਵਾਦੀ ਸੇਵਾ ਪੰਜਾਬ ਦਾ ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੰਮ੍ਰਿਤਸਰ ਦੇ ਸਮਸਤ ਹਿੰਦੂ ਸੰਗਠਨ ਨੇ ਇਹ ਕੱਜ ਨਿਰਣਾ ਲਿਆ ਸੀ ਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਦੇ ਵਿੱਚ ਜਿਹੜੀ ਗਾਉ ਹੱਤਿਆ ਵੀ ਫੈਕਟਰੀ ਫਟ ਗਈ ਹੈ ਔਰੇ ਰੋਜ ਪ੍ਰਦਰਸ਼ਨ ਦੇ ਵਿੱਚ ਅਸੀਂ ਇਹ ਫੈਸਲਾ ਲਿਆ ਕਿ ਵੀ ਸਾਰੇ ਸੰਗਠਨਾਂ ਵੱਲੋਂ ਕਿ ਅੰਮ੍ਰਿਤਸਰ ਤਬਾ ਬੰਦ ਦੀ ਕਾਰਜ ਜਾਂ ਤਰ੍ਹਾਂ ਰਵਾਗੇ ਅਸੀਂ ਅੱਜ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਕਿ ਵੀ ਸਾਡੀ ਅਗਰ ਆਪਾਰ ਮੰਡਲੇ ਹਫ਼ਤੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਪੂਰਾ ਮੰਗ ਪੱਤਰ ਆਪਾਂ ਮੰਡ ਵਰਤੋਂ ਜਾਂ ਪੰਜਾਬ ਬੰਦ ਦੀ ਕਾਰ ਲਾ ਕੇ ਜੀ ਸੀ ਦਫ਼ਤਰ ਜਾਨਦੇ ਆ ਅਸੀਂ ਇਹ ਕਹਿੰਦੇ ਜਿਦਾ ਪ੍ਰਸ਼ਾਸਨ ਦੁਆਰਾ ਵੇਖਿਆ ਜਾ ਰਿਹਾ ਕਿ ਜਿੱਦਾਂ ਹਿੰਦੂਆਂ ਦਾ ਧੱਕਾ ਹੁੰਦਾ ਮਸ਼ੇ ਧੱਕਾ ਹੀ ਹੁੰਦਾ ਰਹਿੰਦਾ ਹੈ ਨਾ ਹਿੰਦੂਆਂ ਨੂੰ ਇੱਥੇ ਰੋਕੇ ਜਾ ਰਿਹਾ ਸਾਡੇ ਸਾਡੇ ਸੰਗਠਨਾਂ ਨੂੰ ਉਹਨਿਸ ਦਾ ਤੱਕੇ ਜਾਈਦਾ ਬਲ ਪ੍ਰਯੋਗ ਕੀਤਾ ਕਿ ਸਾਨੂੰ ਸੇ ਰੋਕ ਰਿਆ ਅੱਗੇ ਜਾਣ ਹੀ ਦੇ ਰੋ ਪਰ ਏਡੀਸੀ ਸਾਹਿਬ ਨਾਲ ਤਹਿਸੀਲਾ ਸਾਹਿਬ ਆਪਣੇ ਆਏ ਨੇ ਤੇ ਮੰਗ ਪੱਤਰ ਸਾਡੇ ਕੋਲ ਨਾਲ ਲਿਆ ਆ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇੱਕ ਹਫ਼ਤੇ ਦਾ ਸਮੇਂ ਸੰਦੇ ਦੋ ਅਗਲੇ ਹਕੀਕੀ ਹਫ਼ਤੇ ਤੱਕ ਤੁਹਾਡੀ ਕਾਰਵਾਈ ਨਹੀਂ ਤੁਹਾਡੀ ਮੰਗ ਨਹੀਂ ਹੁੰਦੀ ਤੁਸੀਂ ਆਪਣਾ ਆਪਣਾ ਕੰਮ ਦੇ ਕੱਜ ਆ ਗਏ ਜੀ ਅੱਜ ਸਾਨੂੰ ਗਊ ਬੱਧੀਆਂ ਦੇ ਸੰਗ ਵਿੱਚ ਮੰਗ ਪੱਤਰ ਜਿੱਤੇ ਬੰਦੀ ਰਿਖਤ ਤੇ ਇਹਦੇ ਵਿੱਚ ਅਸੀਂ ਇਹਨਾਂ ਦਾ ਮੰਗ ਪੱਤਰ ਅੱਜ ਇੱਥੇ ਹੱਥੀਂ ਲਿਖੇ ਰਿਸਿਵ ਕਰ ਲਿਆ ਤੇ ਮਾਜੂ ਡੀਸੀ ਸਾਹਿਬ ਦੇ ਰਾਹੀਂ ਇਹ ਬੁਖਬੰਤੀ ਸਾਹਿਬ ਨੂੰ ਡਰੈਸਟ ਹੈਗਾ ਤੇ ਮਾਜੂ ਸੀਮਾ ਆਫਿਸ ਤੇ ਅੱਜ ਸੀ ਇਹ ਭ ਕੋਈ ਨਾ ਦੀ ਗੱਲ ਹੈਗੀ ਹੈ ਕਿ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ ਸੀਪੀ ਸਾਹਿਬ ਨੇ ਵੀ ਇਸ ਉੱਤੇ ਅੱਖ ਰੱਖਿਆ ਹੈ ਤੇ ਸਾਰੇ ਅਫਸਰਾਂ ਵੱਲੋਂ ਸਾਰੇ ਅਡਮਿਨਿਸਟ੍ਰੇਸ਼ਨ ਵੱਲੋਂ ਇਹ ਕਿਹਾ ਉਹ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਉਹ ਬਹੁਤ ਹੀ ਜਲਦੀ ਜਿਹੜਾ ਇਹਨਾਂ ਨੂੰ ਅੰਦਰ ਰਿਜ਼ਲਟਸ ਦੇ ਦੇਣਗੇ ਤੇ ਕਸੀਦਾ ਨੂੰ ਪ੍ਰਸਤਾਵਾਇਆ ਹੈ ਕਿ ਲੋਕਾਂ ਦੀ ਆਵਾਜ਼ ਹੈ ਉਹ ਬਣਦੇ ਲੈਵਲ ਤੱਕ ਬਣਦੇ ਕਾਨੂੰਨੀ ਕਾਰਵਾਈ ਕਰਤੀ ਹੋਵੇ ਜਾਪ ਕਰ ਦਿੱਤੀ ਹੋਈ ਹੈ ਤੇ ਸਰ ਇਹਨਾਂ ਦਾ ਪ੍ਰਦਰਸ਼ਨ ਜਿਹੜਾ ਰੈਸਪੀਡਿਟੀ ਸਾਨੂੰ ਇੱਕ ਸਾਥ ਦੀ ਆਪਣੀ ਪੀਸਫੁਲ ਢੰਗ ਦੇ ਨਾਲ ਆਪਣੀ ਦਲ ਰੱਖਣ ਦਾ ਹੱਕ ਦਾ ਕਿਸੇ ਨੂੰ ਹੈਗਾ ਮਟਨ ਨਾਲ ਜਿਹੜਾ ਕਿਸੇ ਕਰਾਉਂਦਾ ਕੋਈ ਇੰਤਰੀਗੇਂਸ ਆਵੇ ਉਹਦੇ ਬੱਦੇ ਨਜ਼ਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਆਪ ਆ ਕੇ ਇਹਨਾਂ ਦਾ ਨਾਮ ਪੱਤਰ ਜਿਹੜਾ ਕੋਈ ਇਹਨਾਂ ਦੇ ਕੋਲ ਆ ਕੇ ਲੈ ਲੈਣੇ ਉਹ ਅਸੀਂ ਲੈ ਵੀ ਲਿਆ ਤੇ ਇਹਨਾਂ ਦੀ ਆਵਾਜ਼ ਜਿਹੜੀ ਆ ਜਿਹੜੀ ਤੁਹਾਨੂੰ ਜ਼ਰੂਰ ਧਾਰਾ ਲੱਗੇ ਧਾਰਾ ਲੱਗੇ ਕਿ ਉਹ ਆਲਰੇਡੀ ਪੁਲਿਸ ਜਿਹੜੀ ਇਸ ਤੇ ਕਾਰਵਾਈ ਕਰ ਰਹੀ ਹੈ ਜੀ ਤੇ ਸਖਤ ਕਾਰਵਾਈ ਜੋ ਬਣਦੀ ਕਰੋ ਉਹ ਸਾਰੂ ਕੀਤੀ ਗਈ ਹੈ